ਜੇਲ੍ਹਾਂ ਵਿੱਚ ਬੈਠੇ ਆ, ਭਾਵੇਂ ਪੁਰਾਣੇ ਬੰਦੀ ਸਿੰਘ ਹੈ, ਭਾਵੇਂ ਹੁਣ ਵਾਲੇ ਜਿਨ੍ਹਾਂ ਤੇ ਐਨਐਸਏ ਲਾਈ ਗਈ ਹੈ, ਜਿਨ੍ਹਾਂ ਵਿੱਚ ਜੋ ਵੀ ਜਿੰਨੇ ਵੀ ਸਿੰਘ ਹੈ, ਮੈਂ ਇੱਕ ਇੱਕ ਦਾ ਨਾਮ ਨਹੀਂ ਲਵਾਂਗਾ। ਖਾਲਸਾ ਦੀ ਕੌਮ ਦੀ ਖਾਤਰ ਉਹਨਾਂ ਨੇ ਇੰਨੀ ਮੰਨੀ, ਤੀਹ ਤੀਹ ਸਾਲ ਖਿੜੇ ਮੱਥੇ ਆਪਣੀਆਂ ਜਵਾਨੀਆਂ ਕੌਮ ਦੀ ਖਾਤਰ ਉਹਨਾਂ ਯੋਧਿਆਂ ਨੇ ਲਾਈਆਂ। ਸਾਡਾ ਫਰਜ਼ ਹੈ ਉਹਨਾਂ ਨੂੰ ਰਿਹਾ ਕਰਾ ਸਕੀਏ, ਉਹਨਾਂ ਲਈ ਹਾਅ ਦਾ ਨਾਰਾ ਮਾਰੀਏ। ਜਿਨ੍ਹਾਂ ਤੇ ਐਨਐਸਏ ਲੱਗੀ ਵਰਤਮਾਨ ਸਮੇਂ ਵਿੱਚ, ਉਹਨਾਂ ਸਿੰਘਾਂ ਨੂੰ ਵੀ ਔਰ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਈਏ। ਔਰ ਜੋ ਹੁਣ ਐਨਆਈਏ ਵੱਲੋਂ ਥਾਂ ਥਾਂ ਛਾਪੇਮਾਰੀ ਕਰਕੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਆਏ ਦਿਨ ਉਹਨਾਂ ਨੂੰ ਤਸੀਹੇ ਕੇਂਦਰਾਂ 'ਚ ਬੁਲਾ ਕੇ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਮੈਂ ਐਨਆਈਏ ਦੀ ਏਜੰਸੀ ਨੂੰ ਤਾੜਨਾ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਪੁੱਛਗਿੱਛ ਕਰਨੀ ਬੰਦ ਕਰੋ। ਸਾਨੂੰ ਮਜਬੂਰ ਨਾ ਕਰੋ ਕਿ ਤੁਹਾਡੀ ਇੱਕ ਇੱਕ ਏਜੰਸੀ ਦੇ ਖਿਲਾਫ ਕੌਮ ਨੂੰ ਕੋਈ ਵੱਡਾ ਸੰਘਰਸ਼ ਲੜਨਾ ਪਵੇ।